ਇਹਦਾ ਬੜਾ ਪੰਗਾ ਹੈਗਾ ਇਹ 2 ਕੁ ਮਹੀਨੇ ਬਾਅਦ ਰੱਸੀ ਜੀ ਇਹਦੀ ਖਰਾਬ ਹੋ ਜਾਂਦੀ ਆ ਤੇ ਬਾਰ-ਬਾਰ ਇਹ ਤੇ ਪੈਸੇ ਲਾਉਣੇ ਪੈਂਦੇ ਹੈਗੇ ਅੱਜ ਆਪਾਂ ਇਹਦਾ ਪੱਕਾ ਹੱਲ ਕਰਾਂਗੇ ਇਸ ਤੋਂ ਬਾਅਦ ਇਹ ਕਦੇ ਵੀ ਖਰਾਬ ਨਹੀਂ ਹੋਊ ਤੁਹਾਨੂੰ ਬਾਰ-ਬਾਰ ਪੈਸੇ ਲਾਉਣ ਦੀ ਲੋੜ ਨਹੀਂ ਪੈਣੀਗੀ ਆਓ ਵੀਡੀਓ ਨੂੰ ਐਂਡ ਤੱਕ ਦੇਖੀਏ ਇਹਨੂੰ ਤਿਆਰ ਕਿਵੇਂ ਕਰਨਾ ਸਭ ਤੋਂ ਪਹਿਲਾਂ ਹੁਣ ਆਪਾਂ ਇਹਨੂੰ ਖੋਲਾਂਗੇ ਖੋਲਣ ਤੋਂ ਬਾਅਦ ਇਹਦਾ ਜਿਹੜਾ ਟੱਕਣ ਹੈਗਾ ਟੱਕਣ ਦੇ ਵਿੱਚ ਚਾਰ ਨਟ ਲੱਗੇ ਹੋਏ ਆ ਚਾਰਾਂ ਨੂੰ ਆਪਾਂ ਖੋਲ ਲੈਣਾ ਚਾਰੇ ਨਾਟ ਖੋਲਣ ਤੋਂ ਬਾਅਦ ਟੱਕਣ ਇਸ ਤਰ੍ਹਾਂ ਲੱਗ ਹੋ ਜੂਗਾ ਤੇ ਆ ਜਿਹੜਾ ਇਹਦੇ ਵਿੱਚ ਲੱਗਿਆ ਹੋਇਆਗਾ ਪੁਰਜਾ ਰੱਸੀ ਜੀ ਵਾਲਾ ਇਹਨੂੰ ਆਪਾਂ ਬਾਹਰ ਕੱਢ ਦਾਂਗੇ ਇਹ ਆਪਣੇ ਕਿਸੇ ਕੰਮ ਦਾ ਨਹੀਂਗਾ ਟੱਕਣ ਖੋਲਣ ਤੋਂ ਬਾਅਦ ਜਿਹੜਾ ਟੱਕਣ ਦਾ ਹੇਠਲਾ ਭਾਗਾਗਾ ਆਪਾਂ ਉਹ ਲੈਣਾ ਪਹਿਲਾਂ ਤੇ ਇਸ ਤੋਂ ਬਾਅਦ ਕੀ ਕਰਨਾ ਆਪਾਂ ਇੱਕ ਮੋਟਰ ਲੈਣੀ ਹੈ ਜੀ 775 ਮੋਟਰ ਆ ਗਈ ਇਹੇ ਤੇ 12 ਵਾਟ ਤੇ ਚੱਲੂਗੀ ਮੋਟਰ ਦੀ ਬਾਡੀ ਦੇ ਵਿੱਚ ਲੱਗੇ ਹੋਏ ਜਿਹੜੇ ਆ ਦੋ ਨਟ ਆ ਇਹਨਾਂ ਨੂੰ ਆਪਾਂ ਖੋਲ ਲੈਣਾ ਖੋਲਣ ਤੋਂ ਬਾਅਦ ਆਪਾਂ ਟੱਕਣ ਦੇ ਵਿੱਚ ਫਿੱਟ ਕਰਕੇ ਦੇਖਣੀ ਆ ਵੀ ਚੰਗੀ ਤਰ੍ਹਾਂ ਫਿੱਟ ਹੁੰਦੀ ਹੈਗੀ ਲੋ ਵੀ ਇਹ ਚੰਗੀ ਤਰ੍ਹਾਂ ਜਮ੍ਹਾਂ ਸਹੀ ਫਿੱਟ ਹੋ ਜੂਗੀ ਆਪਾਂ ਨੂੰ ਕੋਈ ਮੋਡੀਫਿਕੇਸ਼ਨ ਕਰਨ ਦੀ ਲੋੜ ਨਹੀਂਗੀ ਤੇ ਹੁਣ ਆਪਾਂ ਜਿਹੜੇ ਮੋਟਰ ਦੀ ਬਾਡੀ ਵਾਲੇ ਨਟ ਆਗੇ ਉਹ ਕਸਨੇ ਆ ਇੱਥੋਂ ਦੀ ਸੱਲ ਮਾਰ ਕੇ ਮੋਟਰ ਦੇ ਨਾਟਕ ਕਰਨ ਲਈ ਇਸ ਤਰ੍ਹਾਂ ਆਪਾਂ ਨਿਸ਼ਾਨੀ ਲਗਾ ਲਈ ਟੱਕਣ ਦੇ ਉੱਤੇ ਤੇ ਹੁਣ ਆਪਾਂ ਇਹਦੇ ਵਿੱਚ ਮਾਰਾਂਗੇ ਸੱਲ ਲਓ ਜੀ ਇਸ ਤਰ੍ਹਾਂ ਪਾਸਾ ਲ ਕੱਢ ਲੇ ਦੋ ਤੇ ਹੁਣ ਆਪਾਂ ਇਹਨਾਂ ਸੱਲਾਂ ਨੂੰ ਪਹਿਲਾਂ ਕਰਾਂਗੇ ਸਾਫ਼ ਹੁਣ ਟੱਕਣ ਦੇ ਵਿੱਚ ਆਪਾਂ ਮੋਟਰ ਨੂੰ ਇਸ ਤਰ੍ਹਾਂ ਕੱਸ ਦੇਣਾ ਹੈਗਾ ਤੈਨੂੰ ਦੇਖ ਕੇ ਹੀ ਰੱਖਣਾ ਵੀ ਸੈਂਟਰ ਜਾ ਰਹੇ ਮੋਟਰ ਦਾ ਇੱਕ ਪਾਸੇ ਨੂੰ ਨਾ ਜਾਵੇ ਮੋਟਰ ਮੋਟਰ ਨੂੰ ਟੱਕਣ ਚ ਕਸਣ ਤੋਂ ਬਾਅਦ ਜਿਹੜਾ ਉੱਪਰਲਾ ਟੱਕਣਾ ਇਹਦੇ ਵਿੱਚ ਆਪਾਂ ਸੱਲ ਮਾਰਾਂਗੇ ਮੋਟਰ ਜਨਨਾ ਤਾਂ ਕਿ ਮੋਟਰ ਬਾਹਰ ਆ ਜੇ ਸੱਲ ਵਿੱਚ ਦੀ ਇਸ ਤਰਾਪਾਂ ਚੌਪੜ ਦੇ ਉੱਪਰਲੇ ਢੱਕਣ ਦੇ ਵਿੱਚ ਵੱਡਾ ਸੱਲ ਮਾਰ ਲਿਆ ਮੋਟਰ ਜਿੰਨਾ ਤੇ ਹੁਣ ਆਪਾਂ ਮੋਟਰ ਨੂੰ ਇਹਦੇ ਵਿੱਚ ਇਸ ਤਰ੍ਹਾਂ ਨਿਗਾ ਕੇ ਢੱਕਣ ਦੇ ਉੱਪਰ ਢੱਕਣ ਨੂੰ ਫਿੱਟ ਕਰ ਦਾਂਗੇ ਚੰਗੀ ਤਰ੍ਹਾਂ ਲਓ ਜੀ ਅੱਧਾ ਕੰਮ ਆਪਣਾ ਕੰਪਲੀਟ ਹੋ ਗਿਆ ਤੇ ਹੁਣ ਆਪਾਂ ਮੇਨ ਕੰਮ ਕਰਨਾ ਆਪਣਾ ਜਿਹੜਾ ਆਹ ਮੋਟਰ ਦੀ ਸਾਫਟ ਹੈ ਇਹਦੇ ਤੇ ਆਪਾਂ ਕੋਈ ਇਸ ਤਰ੍ਹਾਂ ਦੀ ਚੀਜ਼ ਲਗਾਉਣੀ ਹੈ ਜਿਹਦੇ ਵਿੱਚ ਬਲੇਡ ਚੰਗੀ ਤਰ੍ਹਾਂ ਫਿੱਟ ਹੋ ਜਾਣਾ ਮੋਟਰ ਦੀ 샤ਫਟ ਤੇ ਲਾਉਣ ਵਾਸਤੇ ਆ ਆਪਾਂ ਜਿਹੜਾ ਚੌਪਰ ਦੇ ਵਿੱਚ ਇੱਕ ਪੁਰਜਾ ਗੰਡਿਆ ਸੀਗਾ ਉਹਨੂੰ ਇਸ ਤਰ੍ਹਾਂ ਕੱਟ ਕੇ ਮੋਟਰ ਦੇ ਉੱਪਰ ਫਿੱਟ ਕਰਾਂਗੇ। ਆ ਜਿਹੜਾ ਆਪਾਂ ਕੈਪ ਤਿਆਰ ਕੀਤਾ ਸੀ ਇਹਨੂੰ ਮੋਟਰ ਦੀ 샤ਫਟ ਤੇ ਇਸ ਤਰ੍ਹਾਂ ਫਿੱਟ ਕਰਤਾ। ਜੇ ਇਹ ਢਿੱਲ ਰਾਇ ਜੇ ਤਾਂ ਤੁਸੀਂ ਇਹਨੂੰ ਫੈਬ੍ਰਿਕ ਕੁਇਕ ਲਾ ਕੇ ਵੀ ਟਾਈਟ ਕਰ ਸਕਦੇ ਹੋਗੇ ਹੁਣ ਆਪਣਾ ਅਗਲਾ ਕੰਮ ਆ ਮੋਟਰ ਦੇ ਉੱਪਰ ਸਵਿਚ ਲਾਉਣੀ ਮੋਟਰ ਦੇ ਕਨੈਕਸ਼ਨ ਕਰਨੇ ਤੇ ਮੋਟਰ ਵਾਸਤੇ ਇੱਕ ਪਾਵਰ ਪੁਆਇੰਟ ਦੇਣਾ ਹੁਣ ਬਈ ਮੋਟਰ ਨੂੰ ਆਪਾਂ ਪਹਿਲਾਂ ਕਵਰ ਕਰਨਾਂਗਾ ਲਕੋਣ ਵਾਸਤੇ ਨਾ ਆਪਾਂ 22 ਇੰਚੀ ਹੈ ਪੀਵੀਸੀ ਪਾਈਪ ਲਈ ਹੈਗੀ ਇਹਨੂੰ ਇਹਦੇ ਨਾਲ ਚੰਗੀ ਤਰ੍ਹਾਂ ਇੱਥੇ ਮਿਲਾ ਕੇ ਫਿਕਸ ਕਰ ਦਾਂਗੇ ਤੇ ਉੱਪਰ ਉਹਨੂੰ ਕਵਰ ਕਰ ਦਾਂਗੇ ਕੱਟ ਕੇ ਜਿੰਨੇ ਕ ਆਪਣੇ ਹਿਸਾਬ ਚਾਹੀ ਉਨੀ ਕੱਟ ਕੇ ਇਹਨੂੰ ਫਿਰ ਉਹਦੇ ਉੱਪਰ ਆਪਾਂ ਸਵਿਚ ਲਾਵਾਂਗੇ ਹੁਣ ਆਪਾਂ ਮੋਟਰ ਦਾ ਸਾਈਜ਼ ਮਿਲ ਲੈਣਾ ਬਈ ਇਹ ਲੰਬੀ ਕਿੰਨੀ ਆ ਜਿਵੇਂ ਹੁਣ ਇਹ 2 ਇੰਚ ਆ ਬਈ ਇਹਦੇ ਨਾਲ ਆਪਾਂ 1 ਇੰਚ ਵੱਧ ਵਡਾਂਗੇ ਪੀਸ ਨੂੰ ਠੀਕ ਹੈ ਜੀ ਮਤਲਬ ਆਪਾਂ ਇਹਨੂੰ 3 ਇੰਚ ਦੇ ਲਗਭਗ ਵੱਡ ਲਾਂਗੇ ਹਾਂ ਜੀ ਟਾਈਪ ਨੂੰ ਆਪਾਂ ਚੰਗੀ ਤਰ੍ਹਾਂ ਤਿਆਰ ਕਰ ਲਿਆ ਤੇ ਹੁਣ ਆਪਾਂ ਮੋਟਰ ਦੇ ਉੱਪਰ ਇਸ ਤਰ੍ਹਾਂ ਫਿਕਸ ਕਰ ਦੇਣਾ ਹੈਗਾ ਇਹਨੂੰ ਪਾਈਪ ਨੂੰ ਕਵਰ ਕਰਨ ਵਾਸਤੇ ਆਹ ਐਂਡ ਕੈਪ ਲੇਕਤਾ ਪਟਾਈਆਂ ਚ ਵਾਲਾ ਤੇ ਹੁਣ ਇਸੇ ਐਂਡ ਕੈਪ ਦੇ ਵਿੱਚ ਆਪਾਂ ਜਿਹੜੀ ਪਾਵਰ ਵਾਲਾ ਪੁਆਇੰਟ ਹੈਗਾ ਫੀਮੇਲ ਸ਼ੌਕਟ ਉਹ ਲਗਾਵਾਂਗੇ ਤੇ ਇੱਕ ਲਗਾਵਾਂਗੇ ਸਵਿੱਚ ਸਵਿੱਚ ਲਾਉਣੀ ਆਪਾਂ ਉੱਪਰ ਤੇ ਜਿਹੜਾ ਆ ਪਾਵਰ ਵਾਲਾ ਪੁਆਇੰਟ ਆ ਇਹ ਲਾਵਾਂਗੇ ਆਪਾਂ ਸਾਈਡ ਦੇਤੇ ਕਨੈਕਸ਼ਨ ਆਪਾਂ ਕਰ ਲਏ ਸਵਚ ਲਾਲੀ ਤੇ ਆਹ ਪਾਵਰ ਵਾਲਾ ਪੁਆਇੰਟ ਲਗਾ ਲਿਆ ਫੀਮੇਲ ਕਨੈਕਟਰ ਤੇ ਆਹ ਜਿਹੜੀਆਂ ਦੋ ਤਾਰਾਂ ਇਹਨਾਂ ਨੂੰ ਆਪਾਂ ਆਹ ਮੋਟਰ ਵਾਲੀਆਂ ਤਾਰਾਂ ਨਾਲ ਜੋੜ ਦਾਂਗੇ ਕਾਲੀ ਨਾਲ ਕਾਲੀ ਤੇ ਲਾਲ ਨਾਲ ਲਾਲ ਹੁਣ ਆਪਣਾ ਕੰਮ ਕੰਪਲੀਟ ਆ ਬਿਲਕੁਲ ਤੇ ਆਪਾਂ ਜਿਹੜਾ ਐਂਡ ਕੈਪ ਆ ਪਾਈਪ ਦੇ ਉੱਤੇ ਇਸ ਤਰ੍ਹਾਂ ਚੜਾ ਦਾਂਗੇ ਲਓ ਜੀ ਬਿਲਕੁਲ ਆਪਣਾ ਜਿਗਾਰਡ ਫਿੱਟ ਹੋ ਗਿਆ ਤੇ ਹੁਣ ਆਪਾਂ ਇਹਦੀ ਕਰਨੀ ਹੈ ਟੈਸਟਿੰਗ ਤੇ ਟੈਸਟਿੰਗ ਤੋਂ ਪਹਿਲਾਂ ਜਿੰਨਾ ਪਰਮਾਣੇ ਆਪਣਾ ਚੈਨਲ ਫੋਲੋ ਨਹੀਂ ਕੀਤਾ ਹੋਇਆ ਤੇ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਤੇ ਕਮੈਂਟ ਕਰਕੇ ਇਹ ਵੀ ਦੱਸਿਓ ਵੀ ਤੁਸੀਂ ਇਹ ਵੀਡੀਓ ਨੂੰ ਕਿਹੜੇ ਇਲਾਕੇ ਦੇ ਦੇਖ ਰਹੇ ਹੋ ਤੇ ਆਓ ਹੁਣ ਕਰਦੇ ਆਂ ਦੀ ਟੈਸਟਿੰਗ ਲਓ ਜੀ ਹੁਣ ਆਪਾਂ ਆਪਣੇ ਜਿਗਾਰ ਦੀ ਟੈਸਟਿੰਗ ਵਾਸਤੇ ਗੰਡਾ ਚੀਰ ਲਿਆ ਤੇ ਗੰਡਾ ਚੀਰ ਕੇ ਆਪਾਂ ਇਹਦੇ ਵਾਲੀ ਕਵਲੀ ਜੀ ਚ ਪਾ ਲਿਆ ਬਲੇਡ ਲਗਾ ਲੇ ਨੇ ਗੰਡੇ ਚੀਲੇ ਬਾਈ ਦੋ ਬਾਈ ਤੇ ਲਗਾ ਦਿਓ ਬਾਈ ਹੁਣ ਮੋਟਰ ਦਾ ਟੱਕਣਾ ਤੇ ਹੁਣ ਤੁਹਾਨੂੰ ਬਾਈ ਚਲਾ ਕੇ ਦਿਖਾਉਨੇ ਆ ਤੇ ਜੇ ਕਿਸੇ ਭੈਣ ਭਰਾ ਨੂੰ ਕੋਈ ਕਨੈਕਸ਼ਨਾਂ ਦੀ ਪ੍ਰੋਬਲਮ ਹੋਈ ਜਾਂ ਕੋਈ ਸਮਾਨ ਪੁੱਛਣਾ ਹੋਇਆ ਵੀ ਕਿਹੜਾ ਲਾਉਣਾ ਹੈ ਤਾਂ ਤੁਸੀਂ ਕਮੈਂਟ ਵੀ ਕਰ ਸਕਦੇ ਹੋ ਬਾਕੀ ਅਸੀਂ ਵੀਡੀਓ ਦੇ ਵਿੱਚ ਸਾਰੀ ਡਿਟੇਲ ਚ ਦੱਸੀ ਹੋਇਆਗਾ ਫਿਰ ਵੀ ਜੇ ਕੁਝ ਨਾ ਪਤਾ ਲੱਗੇ ਤੁਸੀਂ ਕਮੈਂਟ ਕਰ ਸਕਦੇ ਹੋ ਤੇ ਲਓ ਜੀ ਚਾਰਜਿੰਗ ਪੁਆਇੰਟ ਵੀ ਲਾਤਾ ਆਪਾਂ ਇਸ ਤਰ੍ਹਾਂ ਦਾ ਗੱਲ ਨਪੇ ਬਈ ਸੱਚ ਚਲੋ ਬਈ ਉਹ ਵੀ ਮਿਲਦਾ ਲਓ ਜੀ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਤੇ ਜੇ YouTube ਤੇ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਉੱਥੇ YouTube ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ